Punjabi Awaz Tv ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੈਸਬਲ ਵੱਲੋਂ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਜ਼ਰ ਹਾਂ ਜੀ ਇੱਕ ਨਵਾਂ ਐਪੀਸੋਡ ਲੈ ਕੇ ਤੁਹਾਡੀ ਕਚਹਿਰੀ 'ਚ। ਉਮੀਦ ਕਰਦਾ ਪਸੰਦ ਆਵੇਗਾ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਤੁਹਾਡੇ ਧੰਨਵਾਦੀ ਸਾਡੇ ਨਾਲ ਜੁੜਨ ਵਾਸਤੇ। ਤੇ ਆਓ ਆਪਾਂ ਜਿੱਦਾਂ ਕਿ ਜਾਣਦੇ ਹਾਂ ਕਿ ਭਾਰਤ ਵਿੱਚ ਇਸ ਟਾਈਮ ਦੇ ਉੱਤੇ ਚੋਣਾਂ ਦਾ ਜਿਹੜਾ ਹੈ ਉਹ ਅਖਾੜਾ ਭਖ ਚੁੱਕਿਆ, ਤੇ ਆਪਾਂ ਗੱਲ ਪੰਜਾਬ ਦੀ, ਪੰਜਾਬ ਦੀਆਂ ਪਾਰਟੀਆਂ ਦੀ ਜਿਹੜੀ ਹੈ ਉਹ ਕਰਾਂਗੇ। ਕਿੱਥੇ ਕਿੱਥੇ ਕੀ ਕੁਛ ਖੜਿਆ ਪਿਆ, ਕਿੱਦਾਂ ਚੱਲ ਰਿਹਾ ਤੇ ਕੀ ਵਾਪਰ ਰਿਹਾ, ਉਸ ਦੇ ਉੱਤੇ ਆਪਾਂ ਅੱਜ ਥੋੜੀ ਘੋਖ ਜਿਹੜੀ ਆ ਉਹ ਕਰਾਂਗੇ, ਤੁਹਾਡੇ ਨਾਲ ਗੱਲਾਂ ਦਾ ਆਦਾਨ ਪ੍ਰਦਾਨ ਜਿਹੜਾ ਹੈ ਉਹ ਕਰਾਂਗੇ। ਅੱਜ ਆਪਾਂ ਗੱਲ ਕਰਨੀ ਆ ਕਿ ਇਸ ਟਾਈਮ ਦੇ ਉੱਤੇ ਜਿਹੜੀ ਪੋਲੀਟੀਕਲ ਪਾਰਟੀਆਂ ਨੇ, ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ, ਉਹ ਤਕਰੀਬਨ ਪਰਿਵਾਰਕ ਜਿਹੜੀ ਜਿੱਦਾਂ ਕੋਈ ਪਰਿਵਾਰਕ ਦੀ ਪਰਿਵਾਰ ਦੀ ਜਾਇਦਾਦ ਹੁੰਦੀ ਆ, ਉਹ ਜਾਇਦਾਦ ਦੀ ਤਰ੍ਹਾਂ ਪਾਰਟੀਆਂ ਨੂੰ ਜਿਹੜੇ ਨੇ ਉਹ ਵਰਤ ਰਹੇ ਹੈਗੇ ਨੇ। ਆਪਾਂ ਇੱਕ ਇੱਕ ਪਾਰਟੀ ਦੇ ਉੱਤੇ ਜਾਵਾਂਗੇ ਤੇ ਦੇਖਾਂਗੇ, ਕਿਉਂਕਿ ਇਸ ਸਮੇਂ ਦੇ ਉੱਤੇ ਲੋਕਾਂ ਨੂੰ ਇਹ ਸਾਰੀ ਜਿਹੜੀ ਪਿਕਚਰ ਆ ਉਹ ਦੇਖਣੀ ਜ਼ਰੂਰ ਚਾਹੀਦੀ ਹੈਗੀ ਆ ਕਿ ਅਸਲ ਦੇ ਵਿੱਚ ਵਾਪਰ ਕੀ ਰਿਹਾ ਹੈਗਾ। ਸੋ ਆਪਾਂ ਗੱਲ ਕਰ ਲੈਨੇ ਆ ਅਕਾਲੀ ਦਲ ਦੀ ਪਹਿਲਾਂ। ਅਕਾਲੀ ਦਲ ਜਿਹੜੀ ਸੀਗੀ ਉਹ ਪੰਜਾਬ ਦੀ ਇੱਕੋ ਇੱਕ ਉੱਨੀ ਸੌ ਵੀਹ ਤੋਂ ਬਾਅਦ ਇੱਕੋ ਇੱਕ ਨੁਮਾਇੰਦਾ ਜਿਹੜੀ ਸਿੱਖਾਂ ਦੀ ਜਮਾਤ ਸੀਗੀ, ਉਹਨੂੰ ਰਿਪਰੈਜ਼ੈਂਟ ਕਰਦੀ ਸੀ ਅਕਾਲੀ ਦਲ ਪਾਰਟੀ। ਸਿੱਖਾਂ ਦੀ ਲੜਾਈ, ਪੰਜਾਬ ਦੀ ਲੜਾਈ, ਪੰਜਾਬੀਅਤ ਦੀ ਲੜਾਈ ਲੜਦੀ ਲੜਦੀ ਜਿਹੜੀ ਸੀ ਇੱਕ ਜਿਹਨੂੰ ਆਪਾਂ ਰੀਜਨਲ ਪਾਰਟੀ ਦੇ ਤੌਰ ਤੇ ਵੇਖਿਆ ਜਾ ਸਕਦਾ ਹੈਗਾ ਕਿ ਇੱਕੋ ਇੱਕ ਪਾਰਟੀ ਸੀ। ਤੇ ਉੱਨੀ ਸੌ ਅਠਾਨਵੇਂ ਆਉਂਦਿਆਂ ਆਉਂਦਿਆਂ ਇਹ ਇੱਕ ਪਰਿਵਾਰ ਦੀ ਜਾਇਦਾਦ ਜਿਹੜੀ ਆ ਉਹ ਬਣ ਗਈ ਪੂਰਨ ਤੌਰ ਦੇ ਉੱਤੇ, ਤੇ ਜਿਹਦੇ ਰਿਜ਼ਲਟ ਅਸੀਂ ਤੁਸੀਂ ਹੁਣ ਜਿਹੜੇ ਉਹ ਸਾਹਮਣੇ ਦੇਖ ਰਹੇ ਹਾਂ। ਤੇ ਬਾਦਲ ਦਾ ਇਹਦੇ 'ਚ ਬਹੁਤ ਵੱਡਾ ਰੋਲ ਸੀਗਾ ਕਿ ਬਾਦਲ ਨੇ ਅਠਾਨਵੇਂ ਤੱਕ ਇਸ ਨੂੰ ਇੱਕ ਪਰਿਵਾਰਕ ਪਾਰਟੀ ਬਣਾਉਣ ਦੇ ਵਿੱਚ ਆਪਣਾ ਸਾਰਾ ਕੁਝ ਝੋਕ ਦਿੱਤਾ, ਸਾਰਾ ਕੁਝ ਉਹਨੇ ਇੱਕ ਪਲਾਨ ਦੇ ਤਹਿਤ ਕੀਤਾ। ਤੇ ਜਿੱਥੇ ਬਾਦਲ ਜ਼ਿੰਮੇਵਾਰ ਆ ਇੱਕ ਵੱਡੇ ਰੂਪ ਦੇ ਵਿੱਚ, ਉੱਥੇ ਪਾਰਟੀ ਦੇ ਜਿਹੜੇ ਕੁਛ ਕੁਛ ਕੀ ਬਹੁਤਾਤ ਵਿੱਚ ਜਿਹੜੇ ਮੈਂਬਰ ਨੇ ਜਾਂ ਬਹੁਤਾਤ ਵਿੱਚ ਜਿਹੜੇ ਚਿਹਰੇ ਜਾਂ ਲੀਡਰ ਸੀ ਵੱਡੇ, ਉਹ ਵੀ ਓਨੇ ਜ਼ਿੰਮੇਵਾਰ ਨੇ। ਉਹਨਾਂ ਨੂੰ ਤੁਸੀਂ ਬਰੀ ਨਹੀਂ ਕਰ ਸਕਦੇ ਕਿਸੇ ਤਰੀਕੇ ਦੇ ਨਾਲ ਵੀ।
ਤੇ ਉਹਨਾਂ ਦੇ ਉੱਤੇ ਵੀ ਜਾਂਦੇ ਆ ਆਪਾਂ, ਅੱਜ ਉਹ ਰੋਂਦੇ ਫਿਰਦੇ ਆ ਫਿਰ ਉਹ ਜਦੋਂ ਉਹਨਾਂ ਦੀ ਵੀ ਕੋਈ ਸੁਣਵਾਈ ਜਿਹੜੀ ਆ ਉਹ ਨਹੀਂ ਹੁੰਦੀ। ਸੋ ਪਰਿਵਾਰਕ ਪਾਰਟੀ ਜਾਂ ਪ੍ਰਾਈਵੇਟ ਲਿਮਟਿਡ ਇੱਕ ਪਾਰਟੀ ਦੀ ਤਰ੍ਹਾਂ ਜਿਹੜੀ ਆ ਉਹ ਅਕਾਲੀ ਦਲ ਪਾਰਟੀ ਜਿਹੜੀ ਆ ਉਹ ਪੂਰੀ ਤਰ੍ਹਾਂ ਦੇ ਨਾਲ ਬਣ ਗਈ। ਅਠਾਨਵੇਂ ਤੋਂ ਬਾਅਦ ਇਹ ਪੂਰਨ ਇੱਕ ਪ੍ਰਾਈਵੇਟ ਲਿਮਟਿਡ ਤਰ੍ਹਾਂ ਦੇ ਨਾਲ ਹੋ ਗਈ। ਬਾਦਲ ਨੇ ਪਹਿਲਾਂ ਸਿੱਧੇ ਰੂਪ ਦੇ ਵਿੱਚ ਜੇ ਕਹਿ ਲਿਆ ਜਾਵੇ ਪੰਜਾਬੀ 'ਚ ਕਿ ਸਾਰੇ ਪਹਿਲਾਂ ਕਾਣੇ ਕੀਤੇ ਉਹਨੇ, ਜਿੰਨੇ ਵੀ ਤਕਰੀਬਨ ਅਕਾਲੀ ਦਲ ਦੇ ਮੇਨ ਲੀਡਰ ਸੀ, ਉਹ ਅਕਾਲੀ ਦਲ ਦੇ ਜਿੰਨੇ ਵੀ ਲੀਡਰ ਸੀ ਉਹਨਾਂ ਦੇ ਬੱਚੇ ਉਹਨੇ ਉਸੇ ਰੂਪ 'ਚ ਲੈ ਕੇ ਆਂਦੇ ਜਿਸ ਰੂਪ 'ਚ ਉਹਨੇ ਸੁਖਬੀਰ ਬਾਦਲ ਨੂੰ ਲੈ ਕੇ ਆਂਦਾ, ਕਿ ਪਹਿਲਾਂ ਉਹਨਾਂ ਨੇ ਇੱਕ ਤਕਰੀਬਨ ਜਿਹੜਾ ਯੂਥ ਅਕਾਲੀ ਦਲ ਸੀਗਾ ਉਹਦੇ 'ਚ ਐਂਟਰੀ ਕਰਵਾ ਕੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀਆਂ ਨੇ ਉਹ ਟਿਕਟਾਂ ਵੰਡ ਕੇ ਵਿਧਾਨ ਸਭਾ ਦੀਆਂ, ਤੇ ਉਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਕਾਣੇ ਕਰ ਦਿੱਤਾ ਕਿ ਬੋਲੋ ਬੋਲੇ ਨਾ ਕੋਈ ਵੀ, ਜੇ ਕੋਈ ਉੱਠੇਗਾ ਤੇ ਉਹ ਇਹ ਗੱਲ ਕਹੇਗਾ ਕਿ ਠੀਕ ਆ, ਤੁਹਾਡੇ ਪਰਿਵਾਰ ਦੇ ਮੈਂਬਰ ਨੂੰ ਤੇ ਟਿਕਟ ਦਿੱਤੀ ਆ। ਯਾਨੀ ਕਿ ਸਾਰਿਆਂ ਨੂੰ ਐਡਜਸਟ ਕਰ ਦਿੱਤਾ ਗਿਆ ਤੇ ਸਾਰਿਆਂ ਦੇ ਮੂੰਹ ਦੇ ਉੱਤੇ ਤਾਲੇ ਜਿਹੜੇ ਨੇ ਉਹ ਲਾ ਦਿੱਤੇ ਗਏ। ਹੁਣ ਅੱਜ ਜਿਹੜੀ ਉਹ ਕਹਾਣੀ ਆ, ਅੱਜ ਪ੍ਰਧਾਨ ਹੀ ਸਭ ਕੁਝ ਆ, ਸੁਖਬੀਰ ਬਾਦਲ ਹੀ ਅੱਜ ਸਭ ਕੁਝ ਆ। ਉਹ ਕਿਸੇ ਦੀ ਸੁਣੇ ਨਾ ਸੁਣੇ, ਕੋਰ ਕਮੇਟੀ ਦੀ ਮੀਟਿੰਗ ਬੁਲਾਵੇ ਨਾ ਬੁਲਾਵੇ, ਅਧਿਕਾਰ ਉਹਦੇ ਕੋਲ ਨੇ, ਕਿਸੇ ਨੂੰ ਟਿਕਟ ਦੇਣੀ ਆ ਨਹੀਂ ਦੇਣੀ। ਤੇ ਅੱਜ ਉਹੋ ਹੀ ਪਰਿਵਾਰ, ਜਿਹੜੇ ਪਰਿਵਾਰ ਜਿਹੜੇ ਸੀਗੇ ਇਸ ਬਾਦਲ ਦੀ ਜੁੰਡਲੀ ਦੇ ਵਿੱਚ ਪੂਰੇ ਓਨੇ ਹੀ ਜ਼ਿੰਮੇਵਾਰ ਨੇ, ਅੱਜ ਉਹ ਰੋਂਦੇ ਫਿਰਦੇ ਆ। ਮੈਂ ਗੱਲ ਕਰਦਾ ਪਿਆ ਢੀਂਡਸੇ ਹੋਣਾਂ ਦੀ। ਤੇ ਢੀਂਡਸਾ ਹੁਣ ਕੱਲ੍ਹ ਰੋ ਪਿਆ ਉੱਥੇ ਆਪਣਾ, ਜਦੋਂ ਉੱਥੇ ਜਿਹੜੇ ਬਾਕੀ ਲੋਕ ਉਹਦੇ ਇਸ ਚੀਜ਼ ਦੇ ਹੱਕ ਦੇ ਵਿੱਚ ਆਏ ਕਿ ਪਰਮਿੰਦਰ ਨੂੰ ਪਰਮਿੰਦਰ ਢੀਂਡਸੇ ਨੂੰ ਟਿਕਟ ਨਹੀਂ ਮਿਲੀ। ਹੁਣ ਢੀਂਡਸੇ ਦਾ ਰੋਣਾ ਇਸ ਕਰਕੇ ਨਿਕਲਿਆ ਕਿ ਪਰਮਿੰਦਰ ਢੀਂਡਸੇ ਨੂੰ ਟਿਕਟ ਨਹੀਂ ਮਿਲੀ, ਕਿ ਉਹਦਾ ਢੀਂਡਸੇ ਦਾ ਰੋਣਾ ਇਸ ਕਰਕੇ, ਸੁਖਦੇਵ ਸਿੰਘ ਢੀਂਡਸੇ ਦਾ ਇਸ ਕਰਕੇ ਰੋਣਾ ਨਿਕਲਿਆ ਕਿ ਭਾਈ ਇੰਨੀ ਸ਼ਿੱਦਤ ਦੇ ਨਾਲ ਪਾਰਟੀ 'ਚ ਦੁਬਾਰਾ ਰੀਜੁਆਇਨ ਕੀਤਾ ਸੀਗਾ ਤੇ ਆਪਣੀ ਪਾਰਟੀ ਜਿਹੜੀ ਉਹ ਮਰਜ ਕੀਤੀ ਆ ਇਹਦੇ ਵਿੱਚ, ਤੇ ਆਹ ਜਲਾਲਤ ਜਿਹੜੀ ਆ ਉਹ ਪੈ ਗਈ ਆ ਪੱਲੇ। ਉਹ ਜਲਾਲਤ ਤੋਂ ਰੋਣਾ ਆਇਆ ਕਿ ਪਰਮਿੰਦਰ ਢੀਂਡਸੇ ਦੀ ਟਿਕਟ ਨਾ ਮਿਲਣ ਕਰਕੇ ਰੋਣਾ ਆਇਆ? ਤੇ ਇਹੀ ਢੀਂਡਸੇ ਹੋਣੀਂ ਆ ਜਿਹੜੇ ਬਾਦਲ ਦੇ ਨਾਲ ਉਸ ਸਮੇਂ ਪੂਰੀ ਹਿੱਕ ਡਾਹ ਕੇ ਚੱਲਦੇ ਰਹੇ ਨੇ ਕਿ ਭਾਈ ਜੋ ਬਾਦਲ ਨੇ ਕਰ ਦਿੱਤਾ ਉਹ ਕਰ ਦਿੱਤਾ। ਉਦੋਂ ਇਹ ਬੋਲੇ ਨਹੀਂ। ਉਦੋਂ ਇਹਨਾਂ ਨੇ ਸਿਧਾਂਤ ਸਾਰਿਆਂ ਨੇ ਛਿੱਕੇ ਟੰਡੇ ਟੰਗੇ, ਅਕਾਲੀ ਦਲ ਦੇ ਪੂਰੀ ਤਰ੍ਹਾਂ ਨਾਲ ਟੰਗੇ, ਤੇ ਅੱਜ ਉਹਦਾ ਹੀ ਖਮਿਆਜਾ ਭੁਗਤ ਰਹੇ ਨੇ। ਅੱਜ ਉਸੇ ਹੀ ਚੌਕਟੇ 'ਚ ਬਹਿ ਕੇ ਇਹ ਇਹਨਾਂ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਰਿਹਾ, ਕਿਉਂਕਿ ਜਿਹੋ ਜਿਹਾ ਬੀਜੋਗੇ ਵੱਢੋਗੇ ਵੀ ਉਹੋ ਜਿਹਾ ਹੀ ਹੌਲੀ ਹੌਲੀ। ਸੋ ਸਿਧਾਂਤ ਜਿਹੜੇ ਨੇ ਉਹ ਅਲੋਪ ਨੇ। ਮੈਂ ਕਈ ਪ੍ਰੋਗਰਾਮਾਂ 'ਚ ਸਿਧਾਂਤਾਂ ਦੀ ਗੱਲ ਇਸ ਕਰਕੇ ਬਾਰ-ਬਾਰ ਕੀਤੀ ਆ ਕਿਉਂਕਿ ਜਦੋਂ ਸਿਧਾਂਤ ਰਹਿਤ ਪਾਰਟੀਆਂ ਹੋ ਜਾਂਦੀਆਂ ਨੇ, ਉਦੋਂ ਉਹਨਾਂ ਨੇ ਗਿਰਾਵਟ 'ਚ ਇੱਕ ਦਿਨ ਜਾਣਾ ਹੀ ਹੁੰਦਾ, ਕਿਉਂਕਿ ਤੁਸੀਂ ਕਿੰਨੀ ਦੇਰ ਲੋਕਾਂ ਨੂੰ ਜਿਹੜਾ ਉਹ ਕਿਸੇ ਵਿਅਕਤੀ ਵਿਸ਼ੇਸ਼ ਦੇ ਸਿਰ ਦੇ ਉੱਤੇ ਜਿਹੜਾ ਉਹ ਪਾਰਟੀ ਨੂੰ ਚਲਾ ਕੇ ਤੇ ਉਸ ਚਿਹਰੇ ਨੂੰ ਅੱਗੇ ਲਿਆ ਕੇ ਤੇ ਕਿੰਨੀ ਕੁ ਦੇਰ ਲੋਕਾਂ ਨੂੰ ਇਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰੋਗੇ ਕਿ ਬਸ ਇਹੀ ਕੁਛ ਆ ਸਾਰਾ ਕੁਛ। ਸੋ ਇਹ ਹਾਲਾਤ ਜਿਹੜੇ ਨੇ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਅਕਾਲੀ ਦਲ ਦਾ ਜੋ ਵੀ ਹੋਇਆ। ਸੋ ਜਿਹੜਾ ਢੀਂਡਸੇ ਦਾ ਰੋਣਾ ਸੀ, ਉਹ ਹੁਣ ਢੀਂਡਸੇ ਹੋਣੀਂ ਦੱਸ ਸਕਦੇ ਨੇ ਕਿ ਭਾਈ ਰੋਣਾ ਕਿਸ ਗੱਲ ਤੋਂ ਆਇਆ, ਪਰਮਿੰਦਰ ਦੇ ਟਿਕਟ ਨਾ ਮਿਲਣ ਕਰਕੇ ਆਇਆ ਕਿ ਜਾਂ ਜਲਾਲਤ ਨੂੰ ਆਇਆ ਕਿ ਜਾਂ ਦੋਵਾਂ ਗੱਲਾਂ ਕਰਕੇ ਹੀ ਆਇਆ ਕਿ ਭਾਈ ਹੁਣ ਕੀ ਆ। ਲਕੀਰ ਫੇਰ ਖਿੱਚੀ ਗਈ, ਇਹ 'ਚ ਕੋਈ ਗੱਲ ਨਹੀਂ, ਕਿਉਂਕਿ ਭਾਵੇਂ ਸੁਖਬੀਰ ਬਾਦਲ ਜਾ ਵੜਿਆ ਘਰ, ਪਰ ਉੱਥੇ ਕੋਈ ਜਿਹੜੀ ਆ ਉਹ ਬੇਰੰਗ ਕਿਸਮ ਦਾ ਮੋੜ ਦਿੱਤਾ ਗਿਆ ਵੀ ਭਾਈ ਮੁੜ ਜਾਓ, ਕਿਉਂਕਿ ਸਿਧਾਂਤਕ ਤੌਰ ਦੇ ਉੱਤੇ ਤੁਸੀਂ ਮੁੜ ਨਹੀਂ ਰਹੇ, ਸਿਧਾਂਤ ਤੁਸੀਂ ਅਪਣਾਉਣਾ ਨਹੀਂ ਚਾਹੁੰਦੇ, ਬੰਦਿਆਂ ਨਾਲ ਤੁਸੀਂ ਬਣਾ ਕੇ ਨਹੀਂ ਰੱਖਣਾ ਚਾਹੁੰਦੇ, ਤੇ ਪਾਰਟੀ ਕੀ ਹੋਊਗੀ? ਇੱਕ ਦਿਨ ਫਿਰ ਪਾਰਟੀ ਜਿਹੜੀ ਆ, ਜਿੱਦਾਂ ਹੁਣ ਤਿੰਨਾਂ ਤੇ ਆਈ ਆ, ਹੌਲੀ ਹੌਲੀ ਕਰਦਿਆਂ ਕਰਦਿਆਂ ਪਾਰਟੀ ਜਿਹੜੀ ਆ ਉਹ ਇਹੋ ਜਿਹੀ ਖੁੱਡੇ ਲਾਈਨ ਲੱਗੂਗੀ ਕਿ ਮੁੜ ਕੇ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦਾ ਪੁਰਾਣਾ ਇਤਿਹਾਸ ਤੇ ਲੋਕ ਯਾਦ ਕਰਿਆ ਕਰਨਗੇ ਕਿ ਭਾਈ ਆਹ ਕੁਛ ਹੈ, ਪਰ ਜਿਹੜੀ ਆ ਮੌਜੂਦਾ ਇਹਦੇ ਵਿੱਚ ਇਹ ਆਪਣੇ ਜਿਹੜੀ ਜਿਹੜੇ ਟੋਏ ਪੁੱਟੇ ਹੋਏ ਨੇ ਉਹਦੇ 'ਚ ਹੀ ਇਹਨਾਂ ਨੇ ਜਿਹੜਾ ਹੈ ਉਹ ਦੱਬੇ ਜਾਣਾ। ਅੱਗੇ ਆ ਜਾਓ, ਅੱਗੇ ਕਾਂਗਰਸ ਪਾਰਟੀ ਦਾ ਤੁਸੀਂ ਦੇਖਿਆ ਹੀ ਆ ਕਿ ਕਾਂਗਰਸ ਪਾਰਟੀ ਚਲੋ ਨੈਸ਼ਨਲ ਪਾਰਟੀ ਆ ਤੇ ਪਰ ਉਹ ਵੀ ਪਰਿਵਾਰਵਾਦ ਦੇ ਵਿੱਚ ਕੀ ਉਸ ਦੇ ਪੱਲੇ ਵੀ ਕੀ ਰਿਹਾ, ਅੱਜ ਕਿੱਦਾਂ ਹਾਸ਼ੀਏ ਦੇ ਉੱਤੇ ਤੇ ਅੱਜ ਕਿੰਨਾ ਕਿੰਨਾ ਦੇ ਨਾਲ ਜਾ ਕੇ ਉਹ ਹੱਥ ਮਿਲਾਉਣ ਨੂੰ ਤਿਆਰ ਹੋਏ ਬੈਠੇ ਨੇ। ਉਹ ਜਿਹੜੀ ਕਿ ਪਾਰਟੀ ਕਿਸੇ ਟਾਈਮ ਦੇ ਉੱਤੇ ਜਿਹੜਾ ਇਹ ਸਮਝਦੇ ਸੀਗੇ ਕਿ ਭਾਈ ਇਹ ਸਭ ਤੋਂ ਪੁਰਾਣੀ ਪਾਰਟੀ ਆ, ਇਹਦੇ ਸਿਧਾਂਤ ਨੇ, ਉਹ ਸਾਰੀ ਇੱਕ ਪਰਿਵਾਰਕ ਪਾਰਟੀ ਦੇ ਵਿੱਚ ਰਹਿ ਕੇ ਤੇ ਅੱਜ ਅੱਜ ਵੀ ਉਸੇ ਪਰਿਵਾਰ ਦੇ ਸਿਰ ਦੇ ਉੱਤੇ ਪਾਰਟੀ ਚੱਲ ਰਹੀ ਆ। ਤੇ ਕਿੰਨੀ ਕੁ ਦੇਰ ਤੇ ਜਿੱਦਾਂ ਦੇ ਜਿਹੜੇ ਨੇ ਇੱਥੋਂ ਸਿੱਖਣ ਨੂੰ ਬਹੁਤ ਕੁਛ ਆ, ਪਰ ਲੋਕ ਸ਼ਾਇਦ ਸਿੱਖਦੇ ਨਹੀਂਗੇ, ਇਹ ਪੋਲੀਟੀਸ਼ੀਅਨ ਵੀ ਸ਼ਾਇਦ ਸਿੱਖਦੇ ਨਹੀਂ ਹੈ। ਮੌਕਾ ਪ੍ਰਸਤੀ ਦੀ ਰਾਜਨੀਤੀ ਜਿਹੜੀ ਆ ਉਹ ਰੱਜ ਕੇ ਹਾਵੀ ਹੋ ਗਈ ਤੇ ਸਿਧਾਂਤ ਪਾਰਟੀਆਂ ਦੇ ਜਿਹੜੇ ਨੇ ਉਹ ਖਤਮ ਹੋ ਗਏ। ਹੁਣ ਅੱਗੇ ਆ ਜਾਓ, ਬਾਕੀ ਗੱਲ ਕਰ ਲੈਂਦੇ ਆ ਆ ਜਿਹੜੀ ਸੱਤਾਧਾਰੀ ਇਸ ਟਾਈਮ ਦੇ ਉੱਤੇ ਪੰਜਾਬ 'ਚ ਪਾਰਟੀ ਆ, ਇਸ ਦੇ ਹਾਲਾਤ ਤੁਸੀਂ ਲਗਾ ਲਓ। ਤੁਸੀਂ ਆ ਕੱਲ੍ਹ ਇੱਕ ਨਵਾਂ ਹੀ ਇੱਕ ਡਰਾਮਾ ਜਿਹਾ ਕਰਤਾ ਕਿ ਭਾਈ ਉਹ ਇੱਕ ਇੱਕ ਮਿੰਟ ਦੀ ਕਿਤੇ ਉਹ ਵੀਹ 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 ਸਕਿੰਟ ਦੀਆਂ ਉਹਨਾਂ ਦੀਆਂ ਰਿਕਾਰਡ ਕੀਤੀਆਂ ਵੀਡੀਓ ਚਲਾ ਕੇ ਉਹ ਇੱਕ ਨਵਾਂ ਹੀ ਜਿੱਦਾਂ ਆਪਾਂ ਇਹ ਕਹਿ ਦਿੰਦੇ ਆ ਕਿ ਜਿੱਦਾਂ ਕਿਤੇ ਕੋਈ ਜਿਹੜੀਆਂ ਕੰਪਨੀਆਂ ਨੇ ਉਹ ਪ੍ਰੈਜੈਂਟੇਸ਼ਨ ਦਿੰਦੀਆਂ ਨੇ, ਉਦਾਂ ਦੇ ਨਾਲ ਆਪਣੇ ਤੇਰਾਂ ਉਮੀਦ ਉਮੀਦਵਾਰ ਜਿਹੜੇ ਨੇ ਉਹ ਪ੍ਰੈਜੈਂਟੇਸ਼ਨ ਦਿੱਤੀ ਗਈ ਉੱਥੇ। ਜਿੱਦਾਂ ਇੱਕ ਕਿਸੇ ਪਾਰਟੀ ਦਾ ਸੀ ਓ ਓ ਹੁੰਦਾ, ਉਹਦੇ ਮੁਤਾਬਕ ਉਹ ਬੈਠਾ ਭਗਵੰਤ ਤੇ ਉਹਦੇ ਦੁਆਲੇ ਜਿਹੜਾ ਹੈਗਾ ਉਹ ਵਿਸ਼ਵਾਸ ਦਵਾਇਆ। ਕਿਹਨੂੰ ਵਿਸ਼ਵਾਸ? ਆਪਣੇ ਬੰਦੇ ਉੱਥੇ ਜਿਹੜੇ ਬੈਠੇ ਨੇ ਬਾਨਵੇਂ ਉਹ, ਤੇ ਬਾਕੀ ਉਹਨਾਂ ਨੂੰ ਵਿਸ਼ਵਾਸ, ਉਹਨਾਂ ਵਿੱਚੋਂ ਹੀ ਜਿਹੜੇ ਉਹ ਤੇਰਾਂ ਨੇ ਉਹ ਇੱਕ ਇੱਕ ਕਿਸਮ ਦੀ ਡਾਕੂਮੈਂਟਰੀ ਫਿਲਮਾਉਣ ਵਾਲੀ ਗੱਲ ਜਿਹੜੀ ਆ ਉੱਥੇ ਕੀਤੀ ਗਈ। ਤੇ ਇਸ ਦੀ ਮੈਂ ਗੱਲ ਇਸ ਕਰਕੇ ਕਰਨ ਲੱਗਿਆ ਕਿ ਇਹਨਾਂ ਦਾ ਲਾ ਲਓ ਤੁਸੀਂ ਹਿਸਾਬ ਕਿਤਾਬ, ਜਿਹੜਾ ਕਨਵੀਨਰ ਹੁੱਬ ਹੁੱਬ ਕੇ ਇਹ ਗੱਲ ਕਹਿੰਦਾ ਰਿਹਾ ਕੇਜਰੀਵਾਲ ਹੁਣ ਤੱਕ ਕਿ ਭਾਈ ਹਮ ਪਰਿਵਾਰਵਾਦ ਕੀ ਪਾਰਟੀ ਨਹੀਂ ਬਣਾਏਂਗੇ, ਹਮ ਜੇ ਨਹੀਂ ਕਰੇਂਗੇ, ਹਮ ਉਹ ਨਹੀਂ ਕਰੇਂਗੇ, ਐਸਾ ਨਹੀਂ ਹੋਗਾ, ਤੈਸਾ ਨਹੀਂ ਹੋਗਾ। ਤੁਸੀਂ ਇਹ ਦੇਖੋ ਕਿ ਸੁਨੀਤਾ ਕੇਜਰੀਵਾਲ ਅੱਜ ਕੀ ਆ, ਉਹਦੇ ਕੋਲ ਕੀ ਸਟੇਟਸ ਆ ਪਾਰਟੀ ਦਾ, ਪਰ ਉਹ ਐਜ਼ ਏ ਕੇਜਰੀਵਾਲ ਦੀ ਗੈਰ ਹਾਜ਼ਰੀ ਦੇ ਵਿੱਚ ਉਹ ਪੂਰੀ ਤਰ੍ਹਾਂ ਦੇ ਨਾਲ ਐਜ਼ ਏ ਕਨਵੀਨਰ ਜਿਹੜੀ ਆ ਉਹ ਕੰਮ ਕਰਦੀ ਪਈ ਆ ਪੂਰੀ ਤਰ੍ਹਾਂ ਦੇ ਨਾਲ, ਵੀ ਇੱਕ ਕਿਸਮ ਦੀ ਉਸ ਕੇਜਰੀਵਾਲ ਨੂੰ ਕਿਸੇ ਬੰਦੇ ਦੇ ਉੱਤੇ ਇਤਬਾਰ ਹੀ ਨਹੀਂ। ਉਹ ਉਹਨੇ ਉਹ ਬੰਦੇ ਵੀ ਜਿਹੜੇ ਸੀਗੇ ਉਹ ਕੱਢ ਕੇ ਰੱਖ ਦਿੱਤੇ। ਪ੍ਰਸ਼ਾਂਤ ਭੂਸ਼ਣ ਹੋਣਾਂ ਨੂੰ ਸਾਰੇ ਜਾਣਦੇ ਨੇ, ਕੋਈ ਛੋਟੇ ਮੋਟੇ ਤਾਂ ਉਹ ਹੈ ਨਹੀਂ, ਜਿਨ੍ਹਾਂ ਨੇ ਪਾਰਟੀ ਖੜੀ ਕੀਤੀ ਦੋ ਕਰੋੜ ਰੁਪਈਆ ਦੇ ਕੇ ਉਸ ਸਮੇਂ ਦੇ ਵਿੱਚ ਕਿ ਭਾਈ ਆ ਦੋ ਕਰੋੜ ਰੁਪਈਆ ਅਸੀਂ ਜਿਹੜਾ ਹੈ ਉਹ ਦਿੰਨੇ ਹੈਗੇ ਆ। ਉਹਨਾਂ ਲੋਕਾਂ ਨੂੰ ਇਹਨਾਂ ਨੇ ਜਿਹੜਾ ਉਹ ਠਿੱਬੀ ਲਾਈ ਤੇ ਅੱਜ ਉਹ ਜੇਲ੍ਹ 'ਚ ਆ ਤੇ ਬਾਹਰ ਬੈਠੇ ਭਗਵੰਤ ਹੋਣੀ ਮੁੱਛਾਂ ਨੂੰ ਵੱਟ ਦੇ ਰਹੇ ਵੀ ਚੱਲ ਥੋੜਾ ਦੇਰ ਤੇ ਦਾਅ ਲੱਗੇਗਾ, ਕਿਤੇ ਕਨਵੀਨਰ ਵੀ ਬਣ ਜਾਂਗੇ। ਉਧਰੋਂ ਸੰਜੇ ਸਿੰਘ ਜਿਹੜਾ ਉਹ ਉਹਨੂੰ ਜ਼ਮਾਨਤ ਮਿਲ ਗਈ, ਉਹ ਆ ਗਿਆ, ਉਹਨੇ ਆਣ ਕੇ ਗਰਮ ਗਰਮ ਆਉਂਦਿਆਂ ਦੇ ਨਾਲ ਬਿਆਨਬਾਜ਼ੀ ਸ਼ੁਰੂ ਕੀਤੀ। ਉਹਨਾਂ ਨੇ ਦੇਖਿਆ ਕਿ ਭਾਈ ਇਹ ਵੀ ਇਹਦਾ ਵੀ ਕੱਦ ਥੋੜਾ ਜਿਹਾ ਹੋਰ ਵੱਧ ਜਾਏਗਾ ਮੇਰੀ ਐਬਸੈਂਸ ਦੇ ਵਿੱਚ। ਉਹ ਸਾਕੇ ਚੱਕ ਕੇ ਤਕਰੀਬਨ ਤਕਰੀਬਨ ਇਨਡਾਇਰੈਕਟ ਵੇ ਦੇ ਨਾਲ ਸਾਰੇ ਅਧਿਕਾਰ ਪਰਿਵਾਰ 'ਚ ਹੀ ਦੇ ਦਿੱਤੇ ਕਿ ਭਾਈ ਸੁਨੀਤਾ ਕੇਜਰੀਵਾਲ ਹੁਣ ਸਾਰਾ ਕੁਝ ਤਕਰੀਬਨ, ਨਾ ਕੁਝ ਕਿਹਾ ਨਾ ਲੈਣੀ ਨਾ ਦੇਣੀ। ਪਰ ਸੁਨੀਤਾ ਕੇਜਰੀਵਾਲ ਦਾ ਆਮ ਆਦਮੀ ਪਾਰਟੀ ਦੇ ਵਿੱਚ ਸਟੇਟਸ ਕੀ ਆ ਕਿ ਉਹ ਕੇਜਰੀਵਾਲ ਦੀ ਵਾਈਫ ਆ। ਜੇ ਕੇਜਰੀਵਾਲ ਦੀ ਵਾਈਫ ਹੋਣ ਕਰਕੇ ਉਹ ਐਜ ਏ ਕਨਵੀਨਰ ਦੀ ਕੁਰਸੀ ਤੇ ਬੈਠ ਕੇ ਸਾਰਾ ਕੁਝ ਕਰ ਰਹੀ ਹੈਗੀ ਆ, ਤੇ ਇਸ ਤੋਂ ਵੱਡਾ ਪਰਿਵਾਰਵਾਦ ਕੀ ਹੋ ਸਕਦਾ ਹੈਗਾ? ਇਸ ਤੋਂ ਵੱਡਾ ਕੀ ਆਦਾ ਇਹਨਾਂ ਦੇ ਕਿਹੜੇ, ਇਹ ਤਾਂ ਖੈਰ ਸਿਧਾਂਤ ਹੀ ਨਹੀਂ ਸੀ ਕੋਈ ਇਹਨਾਂ ਦੇ, ਤਾਂ ਆਮ ਆਦਮੀ ਪਾਰਟੀ ਦੇ ਤਾਂ ਕੋਈ ਸਿਧਾਂਤ ਹੀ ਨਹੀਂ ਸੀ। ਇਹ ਤਾਂ ਮੌਕਾ ਪ੍ਰਸਤੀ ਦੀ ਰਾਜਨੀਤੀ ਕਰਨ ਆਏ ਉੱਭਰੀ ਇੱਕ। ਬਾਰ-ਬਾਰ ਆਪਾਂ ਇਹ ਗੱਲ ਕਹਿੰਦੇ ਰਹੇ ਹਾਂ ਕਿ ਇਹ ਬੀਜੇਪੀ ਦਾ ਪਾਇਲਟ ਪ੍ਰੋਜੈਕਟ ਸੀਗਾ। ਉਹ ਪਾਇਲਟ ਪ੍ਰੋਜੈਕਟ ਦੇ ਵਿੱਚੋਂ ਪਿੱਛੇ ਇਹਨਾਂ ਦੀ ਮਾਂ ਜਿਹੜੀ ਹੈਗੀ ਆ ਉਹ ਆਰਐਸਐਸ ਹੀ ਹੈ। ਉਹ ਸਾਰਾ ਕੁਝ ਉੱਥੇ ਹੀ ਸਾਰਾ ਆਪਾਂ ਕਈ ਵਾਰ ਗੱਲਬਾਤ ਕੀਤੀ ਹੈ ਕਿ ਸਵਾਮੀ ਵਿਵੇਕਾਨੰਦ ਇੰਸਟੀਚਿਊਟ 'ਚ ਕਿਵੇਂ ਇਹ ਪਲਾਨ ਕੀਤਾ ਗਿਆ, ਕਿੱਦਾਂ ਉਹ ਕੀਤਾ ਗਿਆ। ਈਵਨ ਕਿ ਜਿਹੜੇ ਉਹ ਬਜ਼ੁਰਗ ਨੂੰ ਜਿਹੜਾ ਸੀਗਾ ਅੰਨਾ ਹਜ਼ਾਰੇ, ਉਹ ਕਹਿੰਦਾ ਕਿ ਭਾਈ ਇਹ ਸ਼ਰਾਬ ਜਿਹੜਾ ਸ਼ਰਾਬ ਦੀ ਗੱਲ ਤੋਂ ਮਨਾ ਕਰਦਾ ਰਿਹਾ, ਉਹ ਸ਼ਰਾਬ ਘੁਟਾਲੇ 'ਚ ਫਸ ਗਿਆ, ਉਹ ਆਪਣੀ ਬਾਪੂ ਸਟੇਟਮੈਂਟਾਂ ਚਾੜ੍ਹੀ ਜਾਂਦਾ ਹੈਗਾ। ਸੋ ਗੱਲ ਓਵਰਆਲ ਇਹ ਰਹਿ ਗਈ ਕਿ ਕਿਰਦਾਰ ਕਿੱਥੇ ਰਹਿ ਗਏ ਇਹਨਾਂ ਲੋਕਾਂ ਦੇ, ਤੇ ਅੱਜ ਕਿਹੜੇ ਕਿਰਦਾਰ ਨੇ ਇਹਨਾਂ ਲੋਕਾਂ ਕੋਲ, ਕਿਸ ਬੇਸ ਦੇ ਉੱਤੇ। ਦੁਨੀਆ ਨੂੰ ਬਹੁਤ, ਪਬਲਿਕ ਨੂੰ ਬਹੁਤ ਵਾਚ ਕਰ, ਇਹਨਾਂ ਦੇ ਡਰਾਮੇ ਦੇਖਣੇ ਚਾਹੀਦੇ ਨੇ ਇਸ ਟਾਈਮ ਦੇ ਉੱਤੇ ਕਿ ਕਿਹੜਾ ਕਿਹੜਾ ਕਿਸ ਟਾਈਮ ਦੇ ਉੱਤੇ ਛੜੱਪਾ ਮਾਰ ਕੇ ਕਿੱਧਰ ਨੂੰ ਜਾ ਰਿਹਾ ਹੈਗਾ। ਹੁਣ ਕੱਲ੍ਹ ਯਾਨੀ ਕਿ ਜਦੋਂ ਤੁਹਾਡੇ ਹੱਥਾਂ ਦੇ ਵਿੱਚ ਪ੍ਰੋਗਰਾਮ ਹੋਏਗਾ, ਉਸ ਟਾਈਮ ਦੇ ਉੱਤੇ ਹੋ ਸਕਦਾ ਕਿ ਸੁਖਬੀਰ ਬਾਦਲ ਜਿਹੜਾ ਹੁਸ਼ਿਆਰਪੁਰ ਜਾ ਕੇ ਸਾਂਪਲੇ ਨੂੰ ਜੁਆਇਨ ਕਰਾ ਲੇ ਅਕਾਲੀ ਦਲ ਦੇ ਵਿੱਚ, ਉਹ ਬੀਜੇਪੀ ਨੂੰ ਜਿਹੜਾ ਹੈ ਉੱਥੇ ਇੱਕ ਬੜਾ ਵੱਡਾ ਝਟਕਾ ਜਿਹੜਾ ਉਹ ਲੱਗੇਗਾ। ਜਿਹੜੀ ਬੀਜੇਪੀ ਇਹ ਕਹਿੰਦੀ ਆ ਕਿ ਅਸੀਂ ਪਰਿਵਾਰਵਾਦ ਦਾ ਜਿਹੜਾ ਹੈਗਾ ਉਹ ਕੋਈ ਜਿਹੜਾ ਹੈਗਾ ਅਸੀਂ ਪਰਿਵਾਰਵਾਦ ਦੀ ਜਿਹੜੀ ਕਿਸੇ ਕਿਸਮ ਦੀ ਕੋਈ ਪੋਲਿਟਿਕਸ ਨਹੀਂ ਕਰਦੇ, ਉਹਨਾਂ ਦੇ ਕਿੰਨੇ ਬੰਦੇ ਜਿਹੜੇ ਨੇ ਉਹਨਾਂ ਦੇ ਪਰਿਵਾਰਾਂ 'ਚ ਟਿਕਟਾਂ ਗਈਆਂ ਨੇ। ਪਰ ਲੇਕਿਨ ਕਮਾਲ ਆ, ਮਿਸਟਰ ਮੋਦੀ ਕਿਤੇ ਕੋਈ ਇਸ ਗੱਲ ਦੇ ਉੱਤੇ ਕਿਸੇ ਦਾ ਪੱਲਾ ਵੀ ਕਿਸੇ ਨੂੰ ਫੜਨ ਦੇਣ ਕਿ ਨਾ, ਐਸੇ ਤੋਂ ਨਹੀਂ ਹੁਆ। ਕਿਉਂਕਿ ਗੱਲ ਐਵੇਂ ਆ ਕਿ ਝੂਠ ਨੂੰ ਝੂਠ ਦੀ ਤਰ੍ਹਾਂ ਦੇ ਨਾਲ ਉਹਨਾਂ ਨੇ ਬੋਲਣਾ ਹੀ ਨਹੀਂ, ਉਹਨਾਂ ਨੇ ਝੂਠ ਨੂੰ ਸੱਚ ਦੀ ਤਰ੍ਹਾਂ ਦੇ ਨਾਲ ਪੇਸ਼ ਕਰਨਾ। ਤੇ ਭਗਤਾਂ ਦੀ ਗਿਣਤੀ ਇੰਨੀ ਕੁ ਵੱਡੀ ਆ ਕਿ ਉਹਨਾਂ ਨੇ ਸੱਚ ਮੰਨ ਕੇ ਅੱਗੇ ਪ੍ਰਚਾਰ ਕਰ ਦੇਣਾ, ਕਿਉਂਕਿ ਪ੍ਰਚਾਰ ਦੇ ਸਾਧਨ ਉਹਨਾਂ ਕੋਲ ਬਹੁਤ ਜ਼ਿਆਦਾ ਨੇ। ਸੋ ਇਹ ਜਿਹੜੇ ਪੋਲੀਟੀਕਲ ਪਾਰਟੀਆਂ ਦਾ ਇਸ ਟਾਈਮ ਦੇ ਉੱਤੇ ਸਟਰਕਚਰ ਚੱਲ ਰਿਹਾ, ਜੋ ਇਹ ਸਿਸਟਮ ਚੱਲ ਰਿਹਾ, ਕਿਸੇ ਸੀਟ ਨੂੰ ਤੁਸੀਂ ਲੈ ਕੇ ਦੇਖ ਲਓ, ਕਿਸੇ ਸੀਟ ਨੂੰ ਜਿਹੜੀਆਂ ਹੌਟ ਸੀਟ ਜਿਨ੍ਹਾਂ ਨੂੰ ਮੰਨਦੇ ਨੇ ਕਿ ਪਟਿਆਲਾ ਹੋ ਗਿਆ ਜਾਂ ਸੰਗਰੂਰ ਜਾਂ ਬਠਿੰਡਾ। ਸੰਗਰੂਰ ਤੁਸੀਂ ਦੇਖ ਲਓ ਕਿ ਸੰਗਰੂਰ ਦੇ ਵਿੱਚ ਕਿੱਦਾਂ ਇਹ ਸਾਰਾ ਕੁਝ ਹੋ ਵਾਪਰ ਰਿਹਾ। ਤਕਰੀਬਨ ਇਹ ਪੰਜ ਕੋਣਾ ਮੁਕਾਬਲਾ ਉੱਥੇ ਜਿਹੜਾ ਹੈ, ਲੋਕ ਕੀ ਕਰਨਗੇ, ਲੋਕਾਂ ਦੀ ਲੋਕ ਕਿਹਨੂੰ ਉਹ ਕਰਨਗੇ, ਡਿਵਾਈਡ ਹੋ ਜਾਣਗੇ ਲੋਕ, ਕਿੱਧਰ ਨੂੰ ਉਹ ਜਾਣਗੇ, ਕੀ ਸੋਚਣਗੇ। ਮੈਂ ਤਾਂ ਕਹਿੰਦਾ ਕਿ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਕਿ ਜਿਹੜਾ ਕੋਈ ਨਾਰਮਲ ਜਿਹਾ ਬੰਦਾ ਕੋਈ ਕਾਗਜ਼ ਭਰਦਾ, ਉਹਨੂੰ ਜਿਤਾ ਦਿਓ ਤੁਸੀਂ ਇਸ ਵਾਰੀ। ਤੁਸੀਂ ਇਹਨਾਂ ਸਾਰਿਆਂ ਨੂੰ ਐਨ ਠੰਡੇ ਬਸਤੇ 'ਚ ਹੀ ਪਾ ਦਿਓ, ਨਾ ਮੌਜੂਦਾ ਮੁੱਖ ਮੰਤਰੀ ਦਾ ਕੋਈ ਉਹ ਰਹਿ ਜਾਵੇ, ਨਾ ਫਿਰ ਬਾਕੀਆਂ ਦਾ ਕੁਝ ਰਹਿ ਜਾਵੇ ਵੀ ਭਾਈ ਤੁਸੀਂ ਫਿਰ ਹੈ ਤੁਸੀਂ ਜਿਤਾਓ ਹੀ ਉਹਨੂੰ ਫਿਰ, ਜਾਂ ਜਿਹੜਾ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦਾ ਫਿਰ ਉਹਨੂੰ ਜਿਤਾ ਦਿਓ ਤੁਸੀਂ। ਤੁਸੀਂ ਇਹਨਾਂ ਤੋਂ ਲੈਣਾ ਕੀ ਆ? ਜਿਹੜੇ ਮੌਜੂਦਾ ਜਿਹੜਾ ਜਿਹੜੇ ਜਿਹੜੀ ਸੱਤਾਧਾਰੀ ਹੈਗੇ, ਇਹਨਾਂ ਤੋਂ ਕੀ ਲੈਣਾ ਤੇ ਬਾਕੀਆਂ ਤੋਂ ਕੀ ਲੈਣਾ? ਬਾਕੀਆਂ ਨੇ ਕੀਤਾ ਕੀ ਆ ਉਸ ਮਸਲੇ ਦੇ ਵਿੱਚ? ਜਿਹੜਾ ਪੰਜਾਬ ਦੀ ਆਵਾਜ਼ ਉਠਾਉਂਦਾ ਉਹਦੇ ਉਹਦੇ ਉੱਤੇ ਮੋਹਰ ਲਾ ਦਿਓ ਫਿਰ ਜਾ ਕੇ ਤੁਸੀਂ।
ਬਠਿੰਡੇ ਵਾਲਾ ਦੇਖ ਲਓ ਤੁਸੀਂ, ਉਸ ਤਰ੍ਹਾਂ ਦੇ ਨਾਲ ਉਹ ਵੀ ਹੌਟ ਸੀਟ ਬਣੀ ਆ। ਪਟਿਆਲੇ ਤੁਸੀਂ ਦੇਖ ਲਓ ਜੇ ਡਾਕਟਰ ਗਾਂਧੀ ਦਾ ਉੱਥੇ ਵਿਰੋਧ ਆ, ਉੱਥੇ ਉਹਨਾਂ ਲੋਕਾਂ ਦਾ ਵਿਰੋਧ ਆ ਜਿਹੜੇ ਲੋਕ ਕਦੀ ਮਹਿਲਾਂ ਦੇ ਨਾਲ ਜਿਨ੍ਹਾਂ ਦਾ ਜਿਹੜਾ ਸੀਗਾ ਉਹ ਸਿੱਧਾ ਸਿੱਧਾ ਰਾਬਤਾ, ਦਿਨ ਰਾਤ ਦੀ ਉੱਥੇ ਗੇੜੇ ਸਵੇਰੇ ਵੀ ਤੇ ਸ਼ਾਮ ਨੂੰ ਵੀ, ਉਹਨਾਂ ਲੋਕਾਂ ਦਾ ਵੀ ਜਿਹੜਾ ਹੈਗਾ ਉਹ ਵਿਰੋਧ ਹੈਗਾ। ਪਟਿਆਲੇ ਵਾਲੇ ਊਂ ਛੜੱਪਾ ਮਾਰ ਕੇ ਬੀਜੇਪੀ 'ਚ ਜਾ ਵੜੇ ਨੇ। ਉੱਥੇ ਜਿਹੜੇ ਪਹਿਲਾਂ ਕਾਂਗਰਸ ਨੂੰ ਵੋਟ ਪਾਉਂਦੇ ਸੀ, ਹੁਣ ਕੀ ਬੀਜੇਪੀ ਨੂੰ ਵੋਟ ਪਾਉਣਗੇ? ਲੋਕਾਂ ਲੋਕਾਂ ਦਾ ਮਾਈਂਡ ਸੈੱਟ ਕਿਵੇਂ ਚੇਂਜ ਹੋਏਗਾ? ਜਾਂ ਲੋਕ ਮਾਈਂਡ ਸੈੱਟ ਉਸੇ ਤਰ੍ਹਾਂ ਹੀ ਕਰੀ ਜਾਂਦੇ ਨੇ ਕਿ ਜਿੱਦਾਂ ਲੀਡਰ ਕਰੀ ਜਾ ਰਹੇ ਨੇ? ਤੁਸੀਂ ਇਹਨਾਂ ਦੀ ਸਾਰੀ ਗੇਮ ਸਮਝੋ ਕਿ ਇਹਨਾਂ ਦੇ ਵਿੱਚ ਇਹਨਾਂ ਤੋਂ ਨਿੱਜ ਪ੍ਰਸਤ ਕੋਈ ਹੋ ਸਕਦਾ ਕਿ ਮੈਨੂੰ ਕਿਸੇ ਨੇ ਟਿਕਟ ਨਹੀਂ ਦਿੱਤੀ ਜਾਂ ਮੈਨੂੰ ਮੈਨੂੰ ਪੁੱਛਿਆ ਨਹੀਂ ਜਾਂ ਮੈਨੂੰ ਮਨਾਇਆ ਨਹੀਂ ਜਾਂ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਤੇ ਮੈਂ ਪਾਰਟੀ ਤੋਂ ਬਾਗੀ ਹੋ ਗਿਆ, ਮੈਂ ਦੂਜੇ ਬੰਨੇ ਜਾ ਕੇ ਟਿਕਟ ਲੈ ਲੈਣੀ ਆ, ਜਾਂ ਮੇਰੇ ਮੇਰੀ ਕੋਈ ਗੱਲ ਨਹੀਂ ਸੁਣੀ ਜਾਂਦੀ ਹੈਗੀ। ਸੋ ਇਹ ਇਹਨਾਂ ਲੋਕਾਂ ਦੇ ਜਿਹੜੇ ਕਿਰਦਾਰ ਬਣ ਚੁੱਕੇ ਨੇ, ਇਹਨਾਂ ਕਿਰਦਾਰਾਂ ਨੂੰ ਸਮਝਣ ਦੀ ਲੋੜ ਆ ਕਿ ਜਿਹੜੇ ਲੋਕ ਨਿੱਜ ਪ੍ਰਸਤੀ ਵਾਸਤੇ ਛੜੱਪਾ ਮਾਰ ਕੇ ਕਿਸੇ ਵੀ ਬੰਨੇ ਜਾ ਸਕਦੇ ਨੇ, ਉਹ ਲੋਕ ਤੁਹਾਡਾ ਸਾਡਾ ਪੰਜਾਬ ਦਾ ਪੰਜਾਬੀਅਤ ਦਾ ਕੁਝ ਸੋਚ ਸਕਦੇ ਨੇ? ਕਿ ਉਹਨਾਂ ਦੇ ਵਿੱਚ ਇੰਨੀ ਲਿਆਕਤ ਬਚੀ ਆ, ਉਹਨਾਂ ਦੀ ਕੋਈ ਜ਼ਮੀਰ ਬਚੀ ਆ ਅੰਦਰਲੀ, ਉਹਨਾਂ ਦੀ ਕੋਈ ਐਸੀ ਸੋਚ ਹੈਗੀ ਆ ਪੰਜਾਬ ਦੇ ਪ੍ਰਤੀ ਕਿ ਅਸੀਂ ਕਿਸੇ ਸੂਬੇ ਨੂੰ ਰਿਪਰੈਜ਼ੈਂਟ ਕਰਨਾ ਹੈਗਾ? ਕੋਈ ਉਹਨਾਂ ਦੀ ਵਿਜ਼ਨ ਹੋਵੇ, ਕੋਈ ਉਹਨਾਂ ਦਾ ਕੋਈ ਐਸਾ ਕੰਮ ਹੋਵੇ ਕਿ ਜਿਹੜਾ ਯਾਦ ਕੀਤਾ ਜਾ ਸਕੇ ਕਿ ਭਾਈ ਆਹ ਕੰਮ ਇਸ ਬੰਦੇ ਨੇ ਜਿਹੜਾ ਹੈਗਾ ਆਪਣੇ ਮੈਂਬਰ ਆਫ ਪਾਰਲੀਮੈਂਟ ਰਹਿੰਦਿਆਂ ਕੀਤਾ। ਕੋਈ ਇਹੋ ਜਿਹਾ ਕਾਰਨਾਮਾ ਉਹਨਾਂ ਵੱਲੋਂ ਕੀਤਾ ਗਿਆ ਹੋਵੇ ਜਿਹਨੂੰ ਕਿ ਦੁਨੀਆ ਯਾਦ ਰੱਖੇ ਜਾਂ ਯਾਦ ਰੱਖਣ ਵਾਲੇ ਕੋਈ ਕਾਰਨਾਮੇ ਬਾਰੇ ਕੋਈ ਗੱਲ ਕਰਦਾ ਹੋਵੇ। ਉਹ ਤਾਂ ਇਹ ਗੱਲ ਕਰਦੇ ਪਏ ਨੇ ਕਿ ਮੈਨੂੰ ਫਲਾਣੇ ਜਗ੍ਹਾ ਤੋਂ ਸੀਟ ਨਹੀਂ ਮਿਲੀ, ਮੇਰੇ ਵਰਕਰੋ ਤੁਸੀਂ ਦੱਸੋ ਹੁਣ ਮੈਂ ਕਿਹੜੀ ਪਾਰਟੀ 'ਚ ਛਾਲ ਮਾਰਾਂ, ਮੈਨੂੰ ਦੱਸੋ ਵੀ ਮੈਂ ਕਿਸੇ ਤਰ੍ਹਾਂ ਦੇ ਨਾਲ ਸੱਤਾ ਦੇ ਵਿੱਚ ਚਲੇ ਜਾਵਾਂ। ਤੇ ਹੈਰਾਨਗੀ ਇਹ ਆਉਂਦੀ ਹੈ ਕਿ ਉਹੀ ਵਰਕਰ ਕਿਸੇ ਟਾਈਮ ਦੇ ਉੱਤੇ ਕੋਈ ਗੱਲ ਕਰ ਰਹੇ ਹੁੰਦੇ ਨੇ ਤੇ ਮੁੜ ਕੇ ਉਹਨਾਂ ਨੂੰ ਫਿਰ ਕਈ ਵਾਰੀ ਉਹਨੂੰ ਕਈਆਂ ਨੂੰ ਤੇ ਚੇਤਾ ਹੀ ਭੁੱਲ ਜਾਂਦਾ ਕਿ ਭਾਈ ਪਾਰਟੀ ਪੁਰਾਣੀ ਬਦਲ ਚੁੱਕੀ ਆ ਤਾਂ ਨਵੀਂ ਆ, ਉਹਦੇ ਪੁਰਾਣਿਆਂ ਦੇ ਨਾਅਰੇ ਵੀ ਲਾਈ ਜਾਂਦੇ ਹੈਗੇ ਆ। ਸੋ ਲੋਕਾਂ ਦਾ ਮਾਈਂਡ ਸੈੱਟ ਵੀ ਚੇਂਜ ਹੋਇਆ ਕਿ ਨਹੀਂ ਹੋਇਆ, ਇਹ ਪੰਜਾਬ ਦੇ ਲੋਕਾਂ ਕੋਲ ਬਹੁਤ ਵੱਡਾ ਸਵਾਲ ਆ। ਤੁਸੀਂ ਸੋਚਿਓ ਜ਼ਰੂਰ ਇਸ ਬਾਰੇ ਕਿ ਭਾਈ ਇਹ ਸਾਰਾ ਕੁਝ ਜੋ ਹੋ ਵਾਪਰ ਰਿਹਾ ਹੈਗਾ, ਬੜੀ ਅਲੱਗ ਤਰ੍ਹਾਂ ਦੀ ਇਲੈਕਸ਼ਨ ਇਸ ਟਾਈਮ ਦੇ ਉੱਤੇ ਜਿਹੜੀ ਆ ਉਹ ਪੂਰੇ ਭਾਰਤ ਜਿਹੜਾ ਹੈਗਾ ਉਹ ਦੇਖੂਗਾ ਇਸ ਟਾਈਮ ਦੇ ਉੱਤੇ, ਬਿਲਕੁਲ ਅਲੱਗ ਤਰ੍ਹਾਂ ਦੀ ਇਲੈਕਸ਼ਨ ਜਿਹਦੇ ਵਿੱਚ ਐਡੀ ਤੋੜ ਫੋੜ, ਹੱਲੇ ਪਤਾ ਨਹੀਂ ਜਿੰਨੀ ਦੇਰ ਤੱਕ ਐਂਡ ਤੱਕ ਕਾਗਜ਼ ਨਹੀਂ ਭਰੇ ਜਾਂਦੇ, ਕਿੰਨਾ ਲੋਕਾਂ ਨੇ ਕਿੱਧਰ ਨੂੰ ਛੜੱਪੇ ਮਾਰ ਕੇ ਕਿਸ ਸਾਈਡ ਨੂੰ ਜਾਣਾ। ਪਰ ਗੱਲ ਉਹੀ ਆ ਗਈ ਕਿ ਤੁਸੀਂ ਇਹ ਸੋਚ ਕੇ ਦੇਖਿਓ ਕਿ ਇਹਨਾਂ ਦੀ ਕੋਈ ਸੋਚਣੀ, ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ, ਇਹਨਾਂ ਦੀ ਕੋਈ ਸੋਚਣੀ ਉਹਨਾਂ ਪ੍ਰਤੀ ਹੈ ਇਹਨਾਂ ਨੂੰ ਖੜਾ ਕੇ ਕੋਈ ਖੜਾ ਕੇ ਐਨ ਸਾਹਮਣੇ ਸਵਾਲ ਪੁੱਛੇ ਜਾ ਸਕਦੇ ਨੇ ਕਿ ਭਾਈ, ਤੁਸੀਂ ਐਂ ਦੱਸੋ ਕਿ ਤੁਸੀਂ ਆਹ ਜਿਹੜੀ ਪਾਰਟੀ ਚੇਂਜ ਕੀਤੀ ਹੈ, ਇਹਦੇ 'ਚ ਕੀ ਮਾਰਕਾ ਮਾਰ ਲਿਓ? ਜੇ ਤੁਸੀਂ ਪੁਰਾਣੀ ਸਿਟਿੰਗ ਐਮਪੀ ਹੋ ਜਾਂ ਤੁਸੀਂ ਪੁਰਾਣੇ ਕਿਤੇ ਪਹਿਲਾਂ ਐਮਪੀ ਰਹਿ ਕੇ, ਤੁਹਾਡੀ ਉੱਥੇ ਕੀ ਦੇਣ ਸੀ? ਕਿੰਨੀ ਵਾਰੀ ਤੁਸੀਂ ਪੰਜਾਬ ਦੇ ਹੱਕ ਦੇ ਵਿੱਚ ਕੁਝ ਬੋਲੇ ਹੋ? ਕਿੰਨੀ ਤੁਹਾਡੀ ਅਟੈਂਡੈਂਸ ਆ? ਕੀ ਤੁਸੀਂ ਕੀਤਾ ਹੁਣ ਤੱਕ? ਤੁਸੀਂ ਕੋਈ ਆਪਣਾ ਪਰਫਾਰਮੈਂਸ ਰਿਪੋਰਟ ਤਾਂ ਪੇਸ਼ ਕਰ ਦਿਓ ਸਾਡੇ ਅੱਗੇ। ਕੋਈ ਪਰਫਾਰਮ ਜਿਸ ਤਰ੍ਹਾਂ ਦੇ ਨਾਲ ਵੀ ਤੁਸੀਂ ਕੀਤਾ ਤਾਂ ਦੱਸੋ ਤੇ ਸਹੀ ਨਾ ਤੁਸੀਂ, ਕਿ ਜਾਂ ਪੰਜ ਸਾਲ ਤੁਸੀਂ ਸਿਰਫ ਜਿਹੜਾ ਹੈ ਉਹ ਐਜ਼ ਏ ਐਮਪੀ ਉੱਥੇ ਤੁਹਾਨੂੰ ਫਲੈਟ ਮਿਲ ਗਿਆ, ਤੁਹਾਨੂੰ ਐਮਪੀ ਦੀਆਂ ਸਹੂਲਤਾਂ ਮਿਲ ਗਈਆਂ, ਗਵਰਨਮੈਂਟ ਵੱਲੋਂ ਜਿਹੜੇ ਨੇ ਉਹ ਭੱਤੇ ਮਿਲ ਗਏ, ਗੱਡੀਆਂ ਮਿਲ ਗਈਆਂ, ਗਾਰਦ ਮਿਲ ਗਈ, ਪੈਸਾ ਮਿਲ ਗਿਆ ਤੇ ਤੁਸੀਂ ਆਪਣਾ ਪੰਜ ਸਾਲ ਜਿਹੜੇ ਨੇ ਉਹ ਉਸ ਤਰ੍ਹਾਂ ਦੇ ਨਾਲ ਟਪਾ ਲਏ, ਬਾਅਦ ਚ ਪੈਨਸ਼ਨ ਮਿਲ ਜਾਣੀ ਆ। ਸੋ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਦੋਂ ਧਿਆਨ ਦੇ ਨਾਲ ਦੇਖਦੇ ਹੋ ਤੇ ਉਹਦੇ ਵਿੱਚ ਪੰਜਾਬ ਦਾ ਪੋਲੀਟੀਕਲ ਸਟਰਕਚਰ ਬਿਲਕੁਲ ਜਮਾਂ ਬਿਲਕੁਲ ਫੇਲ ਹੋਇਆ ਤੁਹਾਨੂੰ ਜਿਹੜਾ ਹੈ ਉਹ ਦਿਖਾਈ ਦੇਵੇਗਾ, ਜੋ ਅਸੀਂ ਹੁਣ ਤੱਕ ਦੇਖਿਆ। ਪੰਜਾਬ ਪੰਜਾਬੀਅਤ ਮਾਈਨਸ ਆ, ਨਿੱਜ ਪ੍ਰਸਤੀ ਜਿਹੜੀ ਆ ਉਹ ਸਿਖਰਾਂ ਦੇ ਉੱਤੇ ਹੈਗੀ ਆ। ਤੋੜ ਫੋੜ ਮੀਡੀਆ ਵੀ ਇਸ ਤਰ੍ਹਾਂ ਦੇ ਨਾਲ ਹੀ ਪ੍ਰੈਜ਼ੈਂਟ ਕਰਦਾ ਪਿਆ ਕਿ ਤੋੜ ਫੋੜ ਨੂੰ ਕਿਹੜਾ ਕਿੱਧਰ ਗਿਆ ਤੇ ਕਿਹੜਾ ਕਿੱਧਰ ਨੂੰ ਚਲਾ ਗਿਆ। ਉਹਦੇ ਮੂੰਹ 'ਚ ਮਾਈਕ ਜ਼ਰੂਰ ਡਾਹ ਦਿੰਦੇ ਆ ਲੋਕ ਲਿਜਾ ਕੇ ਕਿ ਭਾਈ ਫਿਰ ਉਹ ਉਹ ਉਹਦੇ ਕੋਲ ਘੜਿਆ ਘੜਾਇਆ ਬਾਕੀ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਕਿ ਮੇਰਾ ਪਾਰਟੀ 'ਚ ਸਨਮਾਨ ਨਹੀਂ ਸੀ ਹੁੰਦਾ ਤੇ ਮੇਰਾ ਫਲਾਣਾ ਨਹੀਂ ਸੀ। ਭਾਵੇਂ ਉੱਥੇ ਪਾਰਟੀ ਨੇ ਤਿੰਨ ਵਾਰੀ ਮੁੱਖ ਮੰਤਰੀ ਬਣਾਤਾ ਹੋਵੇ ਤੇ ਭਾਵੇਂ ਪਾਰਟੀ ਨੇ ਵੱਡੇ ਵੱਡੇ ਅਹੁਦੇ ਜਿਹੜੇ ਦੇ ਦਿੱਤੇ ਹੋਣ, ਪਹਿਲਾਂ ਐਮਪੀ ਬਣਾ ਕੇ ਤੋਰ ਦਿੱਤੇ ਹੋਣ ਜਾਂ ਹੋਰ ਬਹੁਤ ਸਾਰੇ ਅਹੁਦੇ ਵੀ ਉਹਨਾਂ ਨੂੰ ਪ੍ਰਦਾਨ ਕੀਤੇ ਹੋਣ, ਉਹ ਫਿਰ ਉਹ ਜਿਹੜੇ ਸਾਰਾ ਕੁਝ ਨੇ ਉਹ ਛਿੱਕੇ ਟੰਗ ਦਿੰਦੇ ਨੇ ਕਿ ਮੌਕੇ ਦੇ ਉੱਤੇ ਅੱਜ ਕੁਝ ਨਹੀਂ, ਮੇਰੇ ਨਾਲ ਪਾਰਟੀ ਜਿਹੜੀ ਆ ਉਹ ਅਲੱਗ ਤਰ੍ਹਾਂ ਨਾਲ ਬਿਹੇਵ ਕਰਦੀ ਪਈ ਆ। ਸੋ ਇਹ ਨਿੱਜ ਪ੍ਰਸਤੀਆਂ ਨੇ ਪੋਲੀਟੀਕਲ ਸਟਰਕਚਰ ਨੂੰ ਜਿੱਦਾਂ ਗੰਧਲਾ ਕਰ ਦਿੱਤਾ, ਮੈਨੂੰ ਲੱਗਦਾ ਕਿ ਇਹਦੇ ਤੇ ਲੋਕਾਂ ਨੂੰ ਇੱਕ ਅਲੱਗ ਤਰ੍ਹਾਂ ਨਾਲ ਸੋਚ ਜਿਹੜੀ ਆ ਰੱਖਣੀ ਚਾਹੀਦੀ ਆ। ਉਹਨਾਂ ਲੋਕਾਂ ਨੂੰ ਫਿਰ ਤੁਸੀਂ ਜਿਤਾਓ ਜਿਹੜੇ ਲੋਕ ਪੰਜਾਬ ਪੰਜਾਬੀਅਤ ਦੀ ਗੱਲ ਕਰ ਸਕਦੇ ਹੈਗੇ ਆ, ਜਿਹੜੇ ਕੁਝ ਪੰਜਾਬ ਬਾਰੇ ਬੋਲ ਸਕਦੇ ਹੋਣ, ਸੋਚ ਸਕਦੇ ਹੋਣ, ਕੁਝ ਚੰਗਾ ਕਰ ਸਕਦੇ ਹੋਣ। ਤੇ ਜੇ ਇਹਨਾਂ ਦੀਆਂ ਨਿੱਜ ਪ੍ਰਸਤੀਆਂ ਨੂੰ ਤੁਸੀਂ ਰੱਖ ਕੇ ਇਹਨਾਂ ਨੂੰ ਵੋਟਾਂ ਪਾਉਣੀਆਂ ਨੇ ਤਾਂ ਫੇਰ ਤੁਸੀਂ ਅਗਲੇ ਪੰਜ ਸਾਲ ਭੁੱਲ ਜਾਓ ਕਿ ਤੁਹਾਡਾ ਇਹ ਕਿਤੇ ਕਿਸੇ ਕਿਸਮ ਦਾ ਕੁਝ ਇੱਕ ਪਰਸੈਂਟ ਵੀ ਕੋਈ ਸਵਾਰ ਪਾਉਣਗੇ, ਜਾ ਕੇ ਸੈਂਟਰ ਦੇ ਵਿੱਚ ਕੋਈ ਪੰਜਾਬ ਪੰਜਾਬੀਅਤ ਦੀ ਗੱਲ ਵੀ ਕਰ ਪਾਉਣਗੇ, ਕਿਉਂਕਿ ਉਹਨਾਂ ਨੂੰ ਪਤਾ ਲੋਕਾਂ ਲੋਕਾਂ ਦੀ ਨਬਜ ਉਹਨਾਂ ਨੇ ਉਸ ਤਰ੍ਹਾਂ ਦੇ ਨਾਲ ਪਛਾਣ ਲਈ ਹੋਈ ਆ। ਤੁਹਾਡਾ ਕੋਈ ਸੁਝਾਅ ਹੋਵੇ, ਸਾਨੂੰ ਕਮੈਂਟਸ ਬਾਕਸ ਵਿੱਚ ਜ਼ਰੂਰ ਭੇਜਿਓ, ਕਿਸ ਦੇ ਉੱਤੇ ਅਸੀਂ ਹੋਰ ਟੌਪਿਕ ਕਰੀਏ, ਗੱਲਬਾਤ ਕਰੀਏ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਅਖਾੜਾ ਹਲੇ ਹੋਰ ਭਖ ਲੈਣ ਦਿਓ, ਇਹਨਾਂ ਨੂੰ ਸੈਟਲ ਡਾਊਨ ਹੋਣ ਲੈਣ ਦਿਓ, ਫਿਰ ਅਸੀਂ ਜਿਹੜੇ ਹੈਗੇ ਆ ਓਪੀਨੀਅਨਸ ਜਿਹੜੇ ਨੇ ਉਹ ਅਲੱਗ-ਅਲੱਗ ਤਰੀਕੇ ਦੇ ਨਾਲ ਲੈ ਕੇ ਲੋਕਾਂ ਦੀ ਇੰਟਰਵਿਊਜ਼ ਜਿਹੜੀ ਆ ਉਹ ਇਸ ਚੈਨਲ ਦੇ ਉੱਤੇ ਕਰਕੇ ਤੁਹਾਡੇ ਤੱਕ ਪਹੁੰਚਦੀ ਕਰਿਆ ਕਰਾਂਗੇ, ਕਿਸ ਤਰ੍ਹਾਂ ਦੇ ਵਿਊਜ਼ ਨੇ ਜਾਂ ਕਿੱਦਾਂ ਦਾ ਜਿਹੜਾ ਹੈਗਾ ਆਉਣ ਵਾਲਾ ਸਾਰਾ ਇਹ ਚੋਣ ਪ੍ਰਕਿਰਿਆ ਹੋਏਗੀ, ਉਹਦੇ ਤੇ ਗੱਲਬਾਤ ਕਰਿਆ ਕਰਾਂਗੇ। ਧੰਨਵਾਦੀ ਸਾਡੇ ਨਾਲ ਜੁੜਨ ਵਾਸਤੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ ਤੁਹਾਡੇ। YouTube ਤੋਂ ਇਲਾਵਾ Facebook ਤੇ ਵੀ ਫਾਲੋ ਕਰ ਲਿਓ। Punjabi Awaz Tv ਨੂੰ ਤੁਸੀਂ ਜਦੋਂ ਸਰਚ ਕਰੋਗੇ ਜਾਂ ਸਾਨੂੰ ਕਮੈਂਟ ਕਰ ਦਿਓ, ਅਸੀਂ ਤੁਹਾਨੂੰ ਉਸ ਦਾ ਲਿੰਕ ਤੁਹਾਡੇ ਤੱਕ ਪਹੁੰਚਦਾ ਜਿਹੜਾ ਹੈ ਉਹ ਕਰ ਦਾਂਗੇ। ਧੰਨਵਾਦੀ ਤੁਹਾਡੇ ਸਾਡੇ ਨਾਲ ਜੁੜਨ ਵਾਸਤੇ। ਨਵੇਂ ਐਪੀਸੋਡ ਨਾਲ ਦੁਬਾਰਾ ਜੁੜਾਂਗੇ। ਸੋ ਮੈਂ ਇੱਥੇ ਤੁਹਾਡੇ ਕੋਲ ਇਜਾਜ਼ਤ ਲੈਣਾ ਜੀ। ਸਤਿ ਸ਼੍ਰੀ ਅਕਾਲ ਜੀ।